ਯੂਨੀਵਰਸਿਟੀ 'ਚ ਕੀ ਹੋਇਆ? ਚਾਰ ਨੋਟੀਫਿਕੇਸ਼ਨਾਂ। ਪਹਿਲਾਂ 28 ਤਰੀਕ ਨੂੰ ਕੱਢੀ ਕਿ ਸੈਨੇਟ ਵਾਲਾ ਮਾਮਲਾ ਖਤਮ, ਹੁਣ ਯੂਨੀਵਰਸਿਟੀ ਸਿੱਧੀ ਨੋਮੀਨੇਟਡ ਹੋਊਗੀ ਔਰ ਸੈਂਟਰ ਦੇ ਥੱਲੇ ਹੈ। ਫਿਰ 4 ਤਰੀਕ ਨੂੰ ਆਇਆ ਕਿ ਨਹੀਂ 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 ਨਹੀਂ, ਉਹ 28 ਤਰੀਕ ਵਾਲੀ ਨੋਮੀਨੇਸ਼ਨ ਰੱਦ। ਫਿਰ ਨਾਲ ਹੀ 4 ਘੰਟੇ ਬਾਅਦ ਫਿਰ ਆਈ ਕਿ ਨਹੀਂ ਨਹੀਂ ਹੈ, ਤਰੀਕ ਫਿਕਸ ਨਹੀਂ ਗੀ ਜਿਹੜੀ ਕਿ 5 ਤਰੀਕ ਫਿਕਸ ਸੀਗੀ। ਫਿਰ ਚੌਥੀ ਆਈ ਕਿ ਨਹੀਂ, ਰੱਦ। ਯਾਰ, ਇਹ ਸੈਂਟਰ ਗਵਰਨਮੈਂਟ ਹੈ ਕਿ ਮਜ਼ਾਕ ਹੈ? ਚਾਰ ਚਾਰ ਨੋਟੀਫਿਕੇਸ਼ਨ, ਉਹ ਵੀ ਇੱਕ ਯੂਨੀਵਰਸਿਟੀ ਨੂੰ ਲੈ ਕੇ, ਔਰ ਹਾਲ ਤੀਕ ਰੱਦ ਕਰਨ ਤੋਂ ਬਾਅਦ ਆ ਜਿਹੜੇ Ravneet Bittu ਜੀ, ਜਿਹੜੇ ਹੁਣ ਇੱਧਰ ਬਿਆਨ ਦੇਣ ਲੱਗੇ, ਉੱਧਰ ਵੀ ਦੇ ਰਹੇ ਸੀ, 2 ਦਿਨਾਂ 'ਚ ਸ਼ਡਿਊਲ ਅਨਾਉਂਸ ਕਰਾਂਗੇ। ਉਸ ਗੱਲ ਨੂੰ 12 ਦਿਨ ਹੋ ਗਏ ਆ ਜਦੋਂ ਇਹਨਾਂ ਨੇ ਇਹ ਚੁਟਕੀ ਮਾਰ ਕੇ ਕਿਹਾ ਸੀ। 12 ਦਿਨ ਹੋ ਗਏ, ਹਾਲ ਤੱਕ ਤਾਂ ਐਲਾਨ ਨਹੀਂ ਹੋਇਆਗਾ। ਮੈਨੂੰ ਤਾਂ ਲੱਗਦਾ ਇਹਨਾਂ ਨੂੰ ਸ਼ਰਮ ਸ਼ੁਰੂ ਨਹੀਂ ਆਉਂਦੀ ਲੀਡਰਾਂ ਨੂੰ, ਪੰਜਾਬ ਵਾਲਿਆਂ ਨੂੰ, ਜਿਹੜੇ ਬੀਜੇਪੀ 'ਚ ਨੇ ਜਾਂ ਈਵਨ ਕਾਂਗਰਸ ਤੇ ਆਪ 'ਚ ਵੀ ਨੇ। ਇਹਨਾਂ ਦੀ ਕੋਈ ਬੁੱਕਤ ਹੀ ਹੈ ਨਹੀਂ। ਇਹਨਾਂ ਦੀਆਂ ਸੈਂਟਰਲ ਕਮਾਂਡ ਹੁੰਦੀ ਜਿਹੜੀ ਪਾਰਟੀ ਦੀ, ਉਹ ਡਿਸਾਈਡ ਕਰਦੀ ਆ, ਇਹਨਾਂ ਨੂੰ ਪੁੱਛਦੀ ਵੀ ਨਹੀਂ। ਇਹਨਾਂ ਨੂੰ ਆਪਦੇ ਕਰਮਾਂ ਤੇ ਧਿਆਨ ਨਹੀਂ ਦੇਣਾ ਚਾਹੀਦਾ ਕਿ ਇਹਨਾਂ ਦੀ ਵੁੱਕਤ ਕੀ ਹੈ ਇਹਨਾਂ ਦੀ ਪਾਰਟੀ 'ਚ? ਇਹਨਾਂ ਤੋਂ ਪੁੱਛਿਆ ਹੀ ਨਹੀਂ ਜਾਂਦਾ, ਇਹਨਾਂ ਨੂੰ ਦੱਸਿਆ ਹੀ ਨਹੀਂ ਜਾਂਦਾ ਅਸੀਂ ਕੀ ਕਰਨ ਜਾ ਰਹੇ ਹਾਂ। ਫਿਰ ਇਹ ਬਿਆਨ ਦੇ ਦਿੰਦੇ ਨੇ, ਫਿਰ ਇਹਨਾਂ ਦੇ ਬਿਆਨ ਤੇ ਪੂਰਾ ਨਹੀਂ ਉਤਰਿਆ ਜਾਂਦਾ। ਉਹ ਇਹ ਤੁਸੀਂ ਇੰਨੇ ਜੋਗੇ ਹੀ ਨਹੀਂ ਤਾਂ ਉੱਤੇ ਬੈਠੇ ਕਰ ਕੀ ਰਹੇ ਹੋ? ਇਹਨੂੰ ਸਿਆਸਤ ਕਹਿੰਦੇ ਹੋ? ਵਾਹ ਵੀ।
ਜਿਵੇਂ ਅਜੇ ਫੈਸਲਾ ਲੈਣਾ ਸਾਰੀਆਂ ਧਿਰਾਂ ਨੂੰ ਬੁਲਾ ਕੇ, ਲੇਕਿਨ ਜਿਹੜਾ
ਕਿਹੜਾ ਫੈਸਲਾ ਲੈਣਾ ਵੈਸੇ ਬਾਈ ਦੀ ਵੀ?
ਚੰਡੀਗੜ੍ਹ 60-40 ਰੇਸ਼ੋ ਰਹੇਗਾ ਜਾਂ ਫਿਰ ਸੈਂਟਰ ਰਾਸ਼ਟਰਪਤੀ ਆਪਣੇ
ਹੋਮ ਮਿਨਿਸਟਰ ਦਾ ਬਿਆਨ ਸੀ ਸਰ ਉਦੋਂ ਰੀਆਰਗੇਨਾਈਜੇਸ਼ਨ ਐਕਟ ਤੋਂ ਬਾਅਦ ਕਿ ਚੰਡੀਗੜ੍ਹ ਪੰਜਾਬ ਦਾ ਹੈ ਔਰ ਇਹ ਟੈਂਪਰੇਰੀ ਇੰਤਜ਼ਾਮ ਹੈ, ਟੈਂਪਰੇਰੀ ਪ੍ਰਬੰਧ ਹੈ, ਟੈਂਪਰੇਰੀ ਯੂਟੀ ਹੈ, ਜਿੰਨਾ ਚਿਰ ਹਰਿਆਣਾ ਆਪਦੀ ਰਾਜਧਾਨੀ ਨਹੀਂ ਬਣਾ ਲੈਂਦਾ। ਫੈਸਲਾ ਹੋਇਆ ਹੋਇਆ ਪਹਿਲਾਂ ਦਾ। ਅੱਜ ਵੀ ਚੰਡੀਗੜ੍ਹ ਦੇ ਲੋਕ ਜੋ ਪਾਣੀ ਪੀ ਰਹੇ ਨੇ ਜਾਂ ਨਹਾ ਰਹੇ ਨੇ, ਪੰਜਾਬ ਤੋਂ ਜਾਂਦਾ ਹੈ। ਇਹਨਾਂ ਦਾ ਸੀਵਰੇਜ ਵੀ ਪੰਜਾਬ 'ਚ ਡਿੱਗਦਾ ਹੈ ਔਰ ਪੰਜਾਬ ਦੇ ਪਿੰਡ ਉਜਾੜ ਕੇ ਬਣਿਆ ਸੀ।